ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਵਿੱਚ। ਅੱਜ ਫਾਜ਼ਿਲਕਾ ਵਿੱਚ ਹੋਈ ਇੱਕ ਮੰਦਭਾਗੀ ਘਟਨਾ। ਫਾਜ਼ਿਲਕਾ ਵਿੱਚ ਵਿਆਹ ਸਮਾਗਮ ਤੋਂ ਵਾਪਸ ਆ ਰਹੇ ਲੋਕਾਂ ਨਾਲ ਇੱਕ ਬੜੀ ਦੁਖਦਾਈ ਘਟਨਾ ਘਟੀ। ਸ਼ੁੱਕਰਵਾਰ ਰਾਤ ਕਰੀਬ ਦਸ ਵਜੇ ਸੰਘਣੀ ਧੁੰਦ ਦੇ ਕਾਰਨ ਇੱਕ ਕਰੂਜ਼ਰ ਗੱਡੀ ਪਿੰਡ ਸਰਦਾਰੇਵਾਲਾ ਨੇੜੇ ਭਾਖੜਾ ਨਹਿਰ ਵਿੱਚ ਡਿੱਗ ਗਈ। ਇਸ ਹਾਦਸੇ ਵਿੱਚ ਗੱਡੀ ਚਾਲਕ ਅਤੇ ਇੱਕ ਦਸ ਸਾਲਾ ਬੱਚਾ ਕਿਸੇ ਤਰੀਕੇ ਨਾਲ ਪਾਣੀ ਦੇ ਤੇਜ਼ ਵਹਾਅ ਤੋਂ ਬਚ ਗਏ, ਪਰ ਬਾਕੀ ਬਾਰਾਂ ਲੋਕ ਪਾਣੀ ਵਿੱਚ ਗੁੰਮ ਹੋ ਗਏ ਹਨ। ਜਰਨੈਲ ਸਿੰਘ, ਜੋ ਕਿ ਇਸ ਹਾਦਸੇ ਤੋਂ ਬਚੇ ਹਨ, ਨੇ ਨੇੜੇ ਪਿੰਡ ਵਾਸੀਆਂ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਬਚਾਅ ਕਾਰਜ ਸ਼ੁਰੂ ਕੀਤੇ ਗਏ। ਪੁਲਿਸ ਅਤੇ ਪ੍ਰਸ਼ਾਸਨ ਦੀ ਟੀਮ ਹਾਦਸੇ ਦੀ ਜਾਣਕਾਰੀ ਮਿਲਣ ਤੇ ਮੌਕੇ ਤੇ ਪਹੁੰਚ ਗਈ। ਰਤੀਆਂ ਥਾਣਾ ਮੁਖੀ ਰਾਜਵੀਰ ਸਿੰਘ ਨੇ ਪੁਸ਼ਟੀ ਕੀਤੀ ਕਿ ਬਾਰਾਂ ਲਾਪਤਾ ਵਿਅਕਤੀਆਂ ਦੀ ਭਾਲ ਜਾਰੀ ਹੈ। ਟੋਹਾਣਾ ਐਸਡੀਐਮ ਜਗਦੀਪ ਚੰਦਰ ਅਤੇ ਡੀਐਸਪੀ ਸੰਜੇ ਬਿਸ਼ਨੋਈ ਵੀ ਮੌਕੇ ਤੇ ਪਹੁੰਚੇ। ਹਾਦਸੇ ਵਿੱਚ ਲਾਪਤਾ ਹੋਏ ਵਿਅਕਤੀ ਵਿੱਚੋਂ ਅੱਠ ਵਿਅਕਤੀ ਫਤਿਹਾਬਾਦ ਦੇ ਪਿੰਡ ਮੇਮੜਾ, ਦੋ ਵਿਅਕਤੀ ਰਿਉਂਦ ਅਤੇ ਦੋ ਵਿਅਕਤੀ ਪੰਜਾਬ ਦੇ ਸਸਪਾਲੀ ਪਿੰਡ ਦੇ ਰਹਿਣ ਵਾਲੇ ਹਨ। ਬਚਾਅ ਕਾਰਜ ਜਾਰੀ ਹੈ ਅਤੇ ਪ੍ਰਸ਼ਾਸਨ ਵੱਲੋਂ ਹੋਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਣੇ ਰਹੋ ਸਾਡੇ ਚੈਨਲ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ।